ਸਤਿ ਸ਼੍ਰੀ ਅਕਾਲ ਦੋਸਤੋ। ਜਵਾਈ ਭਾਈ। ਰਿਸ਼ਤੇਦਾਰੀ ਵਿੱਚ ਜਵਾਈ ਭਾਈ ਲੱਗਦਾ ਸਾਡਾ ਇੱਕ ਰਿਸ਼ਤੇਦਾਰ ਕੱਪੜੇ ਦਾ ਕੰਮ ਕਰਦਾ ਸੀ। ਚਾਹੇ ਰਿਸ਼ਤੇਦਾਰੀ ਦੂਰ ਦੀ ਹੀ ਸੀ, ਪਰ ਸਾਡਾ ਵਾਹਵਾ ਆਉਣ ਜਾਣ ਸੀ ਉਸ ਨਾਲ। ਮੇਰੇ ਪਾਪਾ ਜੀ ਦੀ ਉਹ ਬਹੁਤ ਇੱਜ਼ਤ ਕਰਦਾ ਸੀ। ਇੱਕ ਵਾਰੀ ਉਸਦੇ ਸਹੁਰੇ ਪਰਿਵਾਰ ਵਿੱਚ ਕੋਈ ਵਿਆਹ ਸੀ ਤੇ ਉਸਨੇ ਪਾਪਾ ਜੀ ਨਾਲ ਵਾਅਦਾ ਕਰ ਲਿਆ ਕਿ ਉਹ ਵਿਆਹ ਜ਼ਰੂਰ ਜਾਵੇਗਾ ਤੇ ਵਿਆਹ ਵਿੱਚ ਬੀਬਾ ਬਣ ਕੇ ਰਹੇਗਾ, ਕੋਈ ਜਵਾਈਆਂ ਵਾਲੀ ਕਰਤੂਤ ਨਹੀਂ ਕਰੇਗਾ, ਕਿਉਂਕਿ ਸ਼ਰਾਬ ਪੀ ਕੇ ਉਹ ਅਕਸਰ ਹੀ ਕੋਈ ਹੁੱਲੜਬਾਜ਼ੀ ਕਰ ਦਿੰਦਾ ਸੀ ਤੇ ਇੱਕ ਦੋ ਵਾਰੀ ਸੇਵਾ ਵੀ ਕਰਵਾ ਚੁੱਕਿਆ ਸੀ। ਮਿੱਥੇ ਦਿਨ ਤੇ ਤੈਅਸ਼ੁਦਾ ਪ੍ਰੋਗਰਾਮ ਅਨੁਸਾਰ ਅਸੀਂ ਪਿੰਡੋਂ ਵਿਆਹ ਲਈ ਤਿਆਰ ਹੋ ਕੇ ਉਸਨੂੰ ਲੈਣ ਉਸਦੀ ਦੁਕਾਨ 'ਤੇ ਆ ਗਏ। ਪਰ ਉਹ ਤਾਂ ਬਦਲਿਆ ਬੈਠਾ ਸੀ ਤੇ ਜਵਾਈ ਪੁਣੇ ਵਾਲਾ ਕੀੜਾ ਉਸਦੇ ਦਿਮਾਗ ਵਿੱਚ ਵੜ ਚੁੱਕਿਆ ਸੀ ਤੇ ਉਹ ਆਨਾਕਾਨੀ ਕਰਨ ਲੱਗਾ। ਮੇਰੇ ਪਾਪਾ ਜੀ ਨੇ ਉਸਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਉਸਦੀਆਂ ਖੂਬ ਮਿੰਨਤਾਂ ਵੀ ਕੀਤੀਆਂ, ਪਰ ਉਹ ਟਸ ਤੋਂ ਮਸ ਨਾ ਹੋਇਆ, ਕਿਉਂਕਿ ਉਸਨੂੰ ਵਿਆਹ 'ਤੇ ਲਿਜਾਣਾ ਪਾਪਾ ਜੀ ਦੀ ਇੱਜ਼ਤ ਦਾ ਸਵਾਲ ਸੀ। ਪਰ ਉਹ ਆਪਣੀ ਕੋਨਾ ਮਾਨੂੰ ਵਾਲੀ ਗੱਲ 'ਤੇ ਅੜਿਆ ਹੋਇਆ ਸੀ। ਦੁਕਾਨ ਦੇ ਮੂਹਰੇ ਬੈਠਾ ਦਰਜੀ ਸਾਰੀ ਗੱਲਬਾਤ ਸੁਣ ਰਿਹਾ ਸੀ। ਉਹ ਦਰਜੀ ਥੋੜ੍ਹਾ ਸ਼ਰਾਰਤੀ ਦਿਮਾਗ ਦਾ ਸੀ। ਹੌਲੀ-ਹੌਲੀ ਉਹ ਕੋਈ ਗਾਣਾ ਗੁਣਗੁਣਾਉਣ ਲੱਗਿਆ। ਗਾਣੇ ਦੇ ਬੋਲ ਸਨ, ਅੜੀ ਓ ਅੜੀ ਨਾ ਕਰ ਬਹੁਤੀ ਤੂੰ ਅੜੀ, ਦੁੱਧ ਪੀ ਲੈ ਬਾਲਮਾ ਮੈਂ ਕਦੋਂ ਦੀ ਖੜ੍ਹੀ, ਅੜੀ ਓ ਅੜੀ ਨਾ ਕਰ ਬਹੁਤੀ ਤੂੰ ਅੜੀ। ਬਸ ਫਿਰ ਕੀ ਸੀ, ਪਾਪਾ ਜੀ ਨੂੰ ਲੱਗਿਆ ਕਿ ਇਹ ਦਰਜੀ ਮੈਨੂੰ ਚਿੜਾ ਰਿਹਾ ਤੇ ਪਾਪਾ ਜੀ ਨੂੰ ਗੁੱਸਾ ਆ ਗਿਆ। ਖੜ੍ਹੇ ਹੋ ਕੇ ਕਹਿੰਦੇ, ਇਹ ਤਾਂ ਸਾਡਾ ਜਵਾਈ ਭਾਈ ਹੈ, ਇਸ ਨਾਲ ਤਾਂ ਮੈਂ ਫੇਰ ਨਿਬੜੂੰ, ਪਹਿਲਾਂ ਤੈਨੂੰ ਮੈਂ ਪਿਆਉਂਦਾ ਦੁੱਧ। ਤੇ ਉਹਨਾਂ ਨੇ ਦਰਜੀ ਦੇ ਤਿੰਨ ਚਾਰ ਜੜ ਦਿੱਤੀਆਂ। ਦਰਜੀ ਨੂੰ ਗਾਣੇ ਦੇ ਬੋਲ ਭੁੱਲ ਗਏ ਤੇ ਕੰਨ ਟੈਂ ਟੈਂ ਕਰਨ ਲੱਗ ਪਿਆ। ਇਹ ਵੇਖ ਕੇ ਜਵਾਈ ਭਾਈ ਵੀ ਕੰਬ ਗਿਆ ਤੇ ਮਾਸ ਪਾਪਾ ਜੀ ਨੂੰ ਮਾਸੜ ਜੀ ਮਾਸੜ ਜੀ ਕਰਨ ਲੱਗ ਪਿਆ ਤੇ ਵਿਆਹ 'ਤੇ ਜਾਣ ਨੂੰ ਤਿਆਰ ਹੋ ਗਿਆ। ਵਿਆਹ ਵਿੱਚ ਵੀ ਉਹ ਜਵਾਈ ਭਾਈ ਬੀਬਾ ਬਣ ਕੇ ਰਿਹਾ ਤੇ ਭੋਰਾ ਵੀ ਨਹੀਂ ਕੁਸਕਿਆ। ਵਿਆਹ ਤੋਂ ਵਾਪਸੀ 'ਤੇ ਉਸ ਜਵਾਈ ਭਾਈ ਨੇ ਉਸ ਦਰਜੀ ਦੀ ਵੀ ਛੁੱਟੀ ਕਰ ਦਿੱਤੀ। ਵਿਚਾਰਾ ਦਰਜੀ ਬਿਨਾਂ ਕਸੂਰ ਦੇ ਹੀ ਚੋਪੜਿਆ ਗਿਆ। ਹੁਣ ਜਦੋਂ ਵੀ ਇਹ ਮੈਂ ਇਹ ਗਾਣਾ ਸੁਣਦਾ ਹਾਂ ਤਾਂ ਮੈਨੂੰ ਉਸ ਦਰਜੀ ਦੀ ਤੇ ਉਸ ਜਵਾਈਗਿਰੀ ਵਾਲੇ ਜਵਾਈ ਦੀ ਯਾਦ ਆ ਜਾਂਦੀ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।